ਡੇਲੀ ਤੁਸੀਂ ਦੇਖਦੇ ਹੋ ਕਿ ਖਾਣ ਪੀਣ ਵੱਲ ਬਹੁਤ ਰੌਲਾ, ਕੋਈ ਕਹਿ ਰਿਹਾ ਕਿ ਆਟਾ ਪੈਰਾਂ ਨਾਲ ਗੁੰਨ ਕੇ ਕੋਈ ਚੀਜ਼ ਬਣਾ ਰਿਹਾ, ਕੋਈ ਕਹਿ ਰਿਹਾ ਕਿ ਡੁਪਲੀਕੇਟ ਖੋਏ ਦੀ ਬਰਫੀ ਬਣ ਰਹੀ ਹੈ, ਕੋਈ ਕਹਿੰਦਾ ਕਿ ਵੇਸਣ 'ਚ ਮਿਲਾਵਟ ਕਰ ਰਿਹਾ। ਡੇਲੀ ਮਿਲਾਵਟ ਦੀਆਂ ਚੀਜ਼ਾਂ ਤੁਸੀਂ ਵੇਖਦੇ ਹੋ। ਸੋ ਮੇਰਾ ਵੀ ਇੱਥੇ ਇੱਕ ਰਿਸ਼ਤੇਦਾਰ ਸੀ, ਉਹ ਕਹਿੰਦਾ ਵੀ ਲੋਕੀ ਇਸ ਚੀਜ਼ ਤੋਂ ਬੜੇ ਪਰੇਸ਼ਾਨ ਹੋਏ ਪਏ, ਤੰਗ, ਤੇ ਤੁਸੀਂ ਆਪਣੀ ਇਮਾਨਦਾਰੀ ਦੇ ਨਾਲ ਜਿਹੜੀ ਨਾ ਚੀਜ਼ ਬਣਾ ਕੇ ਲਿਆਓ। ਇਹ ਵੀਰ ਜੀ, ਮਿਹਨਤ ਵੱਲ ਦੇਖੀ ਜਾਏ ਤਾਂ ਮਿਹਨਤ ਤਾਂ ਬਹੁਤ ਹੈ। ਇੱਕ ਦੁੱਧ ਤੋਂ ਖੋਆ ਮਾਰਨਾ ਤੇ ਗੁੜ ਕੱਢਣਾ ਇੱਕ ਬਰਾਬਰ ਹੀ ਹੈ। ਵੇਸਣ ਦੀ ਬਰਫੀ ਹੈ, ਵੇਸਣ ਜਾਣੀ ਕਿ ਆਮ ਜਿਹਨੂੰ ਕਹਿੰਦੇ ਨੇ ਵੇਸਣ ਖਾਣ ਵਾਸਤੇ, ਇਹਨੂੰ ਕੋਈ ਰੰਗ ਨਹੀਂ, ਕੋਈ ਰੰਗ ਕਾਢ ਨਹੀਂ, ਬਿਲਕੁਲ ਪਿਓਰ ਜਿਸ ਤਰ੍ਹਾਂ ਦਾ ਹੁੰਦਾ ਨਾ ਨੈਚੁਰਲ ਹੈ ਸਭ। ਸਰਦੀਆਂ ਵਾਸਤੇ ਜੀ ਸਭ ਤੋਂ ਵੱਡੀ ਚੀਜ਼ ਹੈ ਅਲਸੀ। ਅਲਸੀ ਸਰਦੀ ਵਾਸਤੇ ਵਧੀਆ। ਵੈਸੇ ਡਾਕਟਰ ਵੀ ਅੱਜ ਕੱਲ੍ਹ ਸਾਇੰਟਿਸਟ ਵੀ ਇੱਥੇ ਰਿਸਰਚ ਹੋਈ ਵਿੱਚ ਓਮੈਗਾ 3 ਜਿਹੜਾ ਬਹੁਤ ਜ਼ਿਆਦਾ ਪਾਇਆ ਜਾਂਦਾ, ਜਿਹੜਾ ਆਪਣਾ ਹਾਰਟ ਵਾਸਤੇ ਬਹੁਤ ਵਧੀਆ ਚੀਜ਼ ਹੈ। ਤੇ ਖਾਸ ਕਰਕੇ ਜਿਹੜੇ ਹਾਰਟ ਹੂਰਟ ਦੀ ਪ੍ਰੋਬਲਮ ਅੱਜ ਕੱਲ੍ਹ ਸਿਆਲ 'ਚ ਲੋਕਾਂ ਨੂੰ ਜ਼ਿਆਦਾ ਆਉਂਦੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post ਚੈਨਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਰਣਜੀਤ ਐਵਨਿਊ ਦੀਆਂ, ਜਿਹੜਾ ਕਿ ਪੌਸ਼ ਏਰੀਆ ਵਾ। ਇੱਥੇ ਇੱਕ ਸਰਦਾਰ ਜੀ ਵੱਲੋਂ ਛੋਟਾ ਜਿਹਾ ਸੈਟਅਪ ਲਾਇਆ ਗਿਆ ਵਾ ਖਾਣ ਪੀਣ ਵਾਲਾ, ਖਾਸ ਕਰਕੇ ਕਹਿ ਸਕਦੇ ਹਾਂ ਵੀ ਜਿਹੜਾ ਅਲਸੀ ਦੀਆਂ ਪਿੰਨੀਆਂ, ਖਾਸ ਕਰਕੇ ਜਿਹੜੀ ਠੰਡ ਬੜੀ ਪੈ ਰਹੀ ਆ, ਤੇ ਨਾਲ ਤੁਸੀਂ ਦੇਖ ਸਕਦੇ ਹੋ ਬਰਫੀ, ਘਰ ਦਾ ਬਣਾਇਆ ਹੋਇਆ ਜਿਹੜਾ ਸਾਰਾ ਸੈਟਅਪ ਆ। ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ। ਇਹ ਘਰ ਦੀ ਬਣਾਈ ਹੋਈ ਮਠਿਆਈ ਆ, ਨਾ ਕਿ ਕਿਸੇ ਦੁਕਾਨ ਤੋਂ ਲਿਆਂਦੀ ਆ। ਤੇ ਇਹਨਾਂ ਦੇ ਖਾਸ ਕਰਕੇ ਮੈਂ ਜਿਵੇਂ ਗੱਲ ਕੀਤੀ ਵੀ ਪੰਜਾਬੀ ਹਮੇਸ਼ਾ ਕੋਈ ਵੀ ਕੰਮ ਕਰਦੇ ਨੇ ਦਿਲੋਂ ਕਰਦੇ ਨੇ ਤੇ ਮਿਹਨਤਾਂ ਕਰਦੇ ਨੇ। ਸਰਦਾਰ ਜੀ, ਮਨ 'ਚ ਵਿਚਾਰ ਕਿੱਦਾਂ ਆਇਆ ਇਸ ਤਰ੍ਹਾਂ ਦਾ ਸੈਟਅਪ ਲਾਉਣ ਵਾਸਤੇ? ਅਸੀਂ ਦੇਖਿਆ ਪੌਸ਼ ਏਰੀਆ ਵਾ, ਰਣਜੀਤ ਐਵਨਿਊ ਆ, ਇੱਥੇ ਬੜੇ ਵੱਡੀਆਂ ਵੱਡੀਆਂ ਦੁਕਾਨਾਂ ਵਾ, ਵੱਡੇ ਵੱਡੇ ਸ਼ੋਰੂਮ ਨੇ, ਤੇ ਖਾਣ ਪੀਣ ਦੀ ਗੱਲ ਕਰੀਏ ਤੇ ਲੋਕ ਇੱਥੇ ਹਮੇਸ਼ਾ ਆਉਂਦੇ ਨੇ। ਤੁਸੀਂ ਆਪਣਾ ਸੈਟਅਪ ਕਿਸ ਤਰ੍ਹਾਂ ਲਾਇਆ, ਤੁਹਾਡੇ ਮਨ 'ਚ ਕਿਸ ਤਰ੍ਹਾਂ ਵਿਚਾਰ ਆਇਆ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤੇ ਆਪ ਜੀ ਦਾ ਇੱਥੇ ਪਹੁੰਚਣ ਦਾ ਬਹੁਤ ਬਹੁਤ ਧੰਨਵਾਦ। ਇਹ ਸਰ ਮੇਰਾ ਇਹ ਕੰਮ ਕਰਨ ਦਾ ਜਿਹੜਾ ਰੁਝਾਨ ਇਹਦੇ ਵੱਲ ਤਾਂ ਆਇਆ ਕਿ ਡੇਲੀ ਤੁਸੀਂ ਦੇਖਦੇ ਹੋ ਕਿ ਖਾਣ ਪੀਣ ਵੱਲ ਬਹੁਤ ਰੌਲਾ, ਕੋਈ ਕਹਿ ਰਿਹਾ ਕਿ ਆਟਾ ਪੈਰਾਂ ਨਾਲ ਗੁੰਨ ਕੇ ਕੋਈ ਚੀਜ਼ ਬਣਾ ਰਿਹਾ, ਕੋਈ ਕਹਿ ਰਿਹਾ ਕਿ ਡੁਪਲੀਕੇਟ ਖੋਏ ਦੀ ਬਰਫੀ ਬਣ ਰਹੀ ਹੈ, ਕੋਈ ਕਹਿੰਦਾ ਕਿ ਵੇਸਣ 'ਚ ਮਿਲਾਵਟ ਕਰ ਰਿਹਾ। ਡੇਲੀ ਮਿਲਾਵਟ ਦੀਆਂ ਚੀਜ਼ਾਂ ਤੁਸੀਂ ਵੇਖਦੇ ਜੋ। ਸੋ ਮੇਰਾ ਵੀ ਇੱਥੇ ਇੱਕ ਰਿਸ਼ਤੇਦਾਰ ਸੀ, ਉਹ ਕਹਿੰਦਾ ਵੀ ਲੋਕੀ ਇਸ ਚੀਜ਼ ਤੋਂ ਬੜੇ ਪਰੇਸ਼ਾਨ ਹੋਏ ਪਏ, ਤੰਗ, ਤੇ ਤੁਸੀਂ ਆਪਣੀ ਇਮਾਨਦਾਰੀ ਦੇ ਨਾਲ ਜਿਹੜੀ ਨਾ ਚੀਜ਼ ਬਣਾ ਕੇ ਲਿਆਓ। ਤੇ ਉਹ ਮੈਂ ਇਸ ਚੀਜ਼ ਤੇ ਪੂਰਾ ਉਤਰਨ ਦੇ ਲਈ ਕਿ ਆਪਾਂ ਮਤਲਬ ਜਦ ਵਾਕਿਆ ਜੇ ਵੇਚੀਏ ਤੇ ਫਿਰ ਕੋਈ ਚੰਗੀ ਚੀਜ਼ ਬਣਾ ਕੇ ਵੇਚੀਏ, ਇਸ ਚੀਜ਼ ਨੂੰ ਧਿਆਨ 'ਚ ਰੱਖਦੇ ਆ ਜਿਹੜਾ ਮੈਂ ਕਨਸੈਪਟ ਲੈ ਕੇ ਚੱਲਿਆ।
ਮੈਨੂੰ ਦੱਸੋ ਵੀ ਕਨਸੈਪਟ ਹੈ ਕੀ ਆ, ਕੀ ਕੀ ਰੱਖਿਆ ਬਣਾ ਕੇ ਜਿਹੜਾ ਤੁਸੀਂ ਤਿਆਰ ਕਰਦੇ ਹੋ, ਦਰਸ਼ਕਾਂ ਨੂੰ ਸਾਂਝਾ ਕਰ, ਕੀ ਕੀ ਆ ਤੇ ਕਿੰਨੀ ਕੁ ਮਿਹਨਤ ਲੱਗਦੀ ਤਿਆਰ ਕਰਨ ਵਿੱਚ ਜਿਹੜਾ ਤੁਸੀਂ ਸੈਟਅਪ ਤਿਆਰ ਕੀਤਾ?
ਵੀਰ ਜੀ, ਮਿਹਨਤ ਵੱਲ ਦੇਖੀ ਜਾਏ ਤਾਂ ਮਿਹਨਤ ਤਾਂ ਬਹੁਤ ਹੈ। ਇੱਕ ਦੁੱਧ ਤੋਂ ਖੋਆ ਮਾਰਨਾ ਤੇ ਗੁੜ ਕੱਢਣਾ ਇੱਕ ਬਰਾਬਰ ਹੀ ਹੈ। ਮਤਲਬ ਉਹਦਾ ਪਾਣੀ ਸੁਕਾਉਣਾ ਇੰਨਾ ਜਿਹੜਾ ਬਹੁਤ ਔਖਾ। ਚਲੋ ਅੱਜ ਕੱਲ੍ਹ ਤਕਨੀਕੀ ਯੁੱਗ ਹੈ, ਖੈਰ ਮਸ਼ੀਨਾਂ ਮਸ਼ਾਨਾਂ ਦੇ ਨਾਲ, ਲੇਕਿਨ ਫਿਰ ਵੀ ਮਿਹਨਤ ਤੇ ਬਹੁਤ ਹੈਗੀ ਆ। ਇਹ ਵੀਰ ਜੀ ਖੋਏ ਦੀ ਬਰਫੀ ਹੈ, ਆ ਚੈੱਕ ਕਰੋ ਤੁਸੀਂ ਖਾ ਕੇ ਮਾੜੀ ਜੀ, 100% ਪਿਓਰ ਹੈ ਜੀ, ਕੋਈ ਇਹਦੇ 'ਚ ਮਿਲਾਵਟ ਨਹੀਂ ਹੈ।
ਬਿਲਕੁਲ।
ਇਹ ਆਪਣਾ ਵੇਸਣ ਦੀ ਬਰਫੀ ਹੈ, ਵੇਸਣ ਜਾਣੀ ਕਿ ਆਮ ਜਿਹਨੂੰ ਕਹਿੰਦੇ ਨੇ ਵੇਸਣ ਖਾਣ ਵਾਸਤੇ, ਇਹਨੂੰ ਕੋਈ ਰੰਗ ਨਹੀਂ, ਕੋਈ ਰੰਗ ਕਾਢ ਨਹੀਂ, ਬਿਲਕੁਲ ਪਿਓਰ ਜਿਸ ਤਰ੍ਹਾਂ ਦਾ ਹੁੰਦਾ ਨਾ ਨੈਚੁਰਲ ਹੈ 100%।
ਪਰ ਅਸੀਂ ਦੇਖਿਆ ਸਰਦਾਰ ਜੀ, ਖਾਸ ਕਰਕੇ ਜਦੋਂ ਬਾਜ਼ਾਰਾਂ 'ਚ ਅਸੀਂ ਦੇਖੇ ਨੇ, ਖਾਸ ਕਰਕੇ ਬੇਸਣ ਜਿਹੜਾ ਉਹਦਾ ਰੰਗ ਤੇ ਹੋਰ ਤਰ੍ਹਾਂ ਰੰਗ, ਪੀਲਾ ਰੰਗ ਹੁੰਦਾ, ਉਹ ਵੇਸਣ ਕਿਹੜਾ? ਤੇ ਅਸੀਂ ਦੇਖਿਆ ਤੁਹਾਡੇ ਰੰਗ ਦਾ ਜਿਹੜਾ ਰੰਗ ਹੈ ਵੇਸਣ ਦਾ, ਬੜਾ ਡਾਰਕ ਰੰਗ ਦਾ ਇਹ।
ਵੀਰ ਜੀ, ਇਹਨੂੰ ਕੋਈ ਵਾਧੂ ਰੰਗ ਲਾਇਆ ਹੀ ਨਹੀਂ ਹੋਇਆ ਆਪਾਂ, ਜੋ ਇਹਦਾ ਰੰਗ ਵੇਸਣ ਦਾ ਆਪਣਾ ਉਹੀ ਰੰਗ ਹੈ, ਜੋ ਨੈਚੁਰਲ ਹੈ ਨਾ ਇਹਦਾ ਰੰਗ। ਹਾਂ, ਬਿਲਕੁਲ ਮਾਮੂਲੀ ਜਿਹਾ, ਬਿਲਕੁਲ ਨਾਰਮਲ ਜਿਹੜਾ ਨਾ ਕਿ ਜ਼ਿਆਦਾ ਜਿਹੜੀ ਉਹ ਉਸ ਤਰ੍ਹਾਂ ਫਿਰ ਛੋਲੇ ਹੁੰਦੇ ਆ ਨਾ, ਉਹ ਕਾਲੇ ਕਾਲੇ ਜ਼ਿਆਦਾ ਭਾਅ ਮਾਰਦੇ ਆ, ਉਹਦੇ ਕਰਕੇ ਮਾੜਾ ਜਿਹਾ ਰੰਗ ਲਾਇਆ, ਕੋਈ ਜ਼ਿਆਦਾ ਇਹਨੂੰ ਰੰਗ ਨਹੀਂ ਲਾਇਆ, ਉਹ ਦੇਖ ਹੀ ਰਿਹਾ ਤੁਹਾਡੇ ਸਾਹਮਣੇ।
ਤੇ ਮੈਨੂੰ ਇਸ ਸਰਦਾਰ ਜੀ, ਅਸੀਂ ਦੇਖਿਆ ਠੰਡ ਬੜੀ ਪੈ ਰਹੀ ਹੈ, ਖਾਸ ਕਰਕੇ ਕਹਿੰਦੇ ਅੰਮ੍ਰਿਤਸਰ ਸਾਹਿਬ ਬਹੁਤਾ ਗਰਮ ਬੜਾ ਇਲਾਕਾ ਤੇ ਠੰਡ ਹੀ ਕਹਿੰਦੇ ਬੜੀ ਤੇ ਪੈਂਦੀ ਹੈ ਤੇਜ਼ੀ ਨਾਲ। ਤੇ ਖਾਸ ਕਰਕੇ ਸਰਦੀਆਂ ਵਾਸਤੇ ਕੀ ਬਣਾ ਕੇ ਲਿਆਏ ਹੋ ਜਿਹੜੇ ਕਿ ਸਾਡੇ ਸ਼ਹਿਰ ਵਾਸੀ ਨੇ, ਉਹਨਾਂ ਦੀ ਠੰਡ ਤੋਂ ਬਚਣ ਵਾਸਤੇ ਉਹਨਾਂ ਵਾਸਤੇ ਕੀ ਰਾਮਬਾਣ ਦਵਾਈ ਆ, ਉਹਨਾਂ ਦਾ ਕੀ ਪ੍ਰੋਟੀਨ ਬਣਾ ਕੇ ਲਿਆਂਦਾ ਜਿਹੜੀ ਕਿ ਉਹਨਾਂ ਨੂੰ ਠੰਡ ਨਾ ਲੱਗੇ ਨਾਲ?
ਸਰਦੀਆਂ ਵਾਸਤੇ ਜੀ ਸਭ ਤੋਂ ਵੱਡੀ ਚੀਜ਼ ਹੈ ਅਲਸੀ। ਅਲਸੀ ਸਰਦੀ ਵਾਸਤੇ ਵਧੀਆ। ਵੈਸੇ ਡਾਕਟਰ ਵੀ ਅੱਜ ਕੱਲ੍ਹ ਸਾਇੰਟਿਸਟ ਵੀ ਇੱਥੇ ਰਿਸਰਚ ਹੋਈ ਵਿੱਚ ਓਮੈਗਾ 3 ਜਿਹੜਾ ਬਹੁਤ ਜ਼ਿਆਦਾ ਪਾਇਆ ਜਾਂਦਾ, ਜਿਹੜਾ ਆਪਣਾ ਹਾਰਟ ਵਾਸਤੇ ਬਹੁਤ ਵਧੀਆ ਚੀਜ਼ ਹੈ। ਤੇ ਖਾਸ ਕਰਕੇ ਜਿਹੜੇ ਹਾਰਟ ਹੂਟ ਦੀ ਪ੍ਰੋਬਲਮ ਅੱਜ ਕੱਲ੍ਹ ਸਿਆਲ ਦੇ ਲੋਕਾਂ ਨੂੰ ਜ਼ਿਆਦਾ ਆਉਂਦੀ ਹੈ, ਤੇ ਹਾਰਟ ਵਾਸਤੇ ਬਹੁਤ ਵਧੀਆ ਚੀਜ਼ ਜਿਹੜੀ ਅਲਸੀ ਹੈ।
ਮੈਨੂੰ ਸੋ ਅਲਸੀ ਦੀ ਗੱਲ ਕੀਤੀ, ਅਸੀਂ ਦੇਖਿਆ ਵੀ ਖਾਸ ਕਰਕੇ ਸਾਡੇ ਲੋਕ ਨੇ ਜਾਂ ਸ਼ਹਿਰੀ ਨੇ, ਉਹਨਾਂ ਕੋਲ ਸਮਾਂ ਨਹੀਂ ਹੈਗਾ ਅਲਸੀ ਦੀਆਂ ਪਿੰਨੀਆਂ ਬਣਾਉਣ ਵਾਸਤੇ, ਅਲਸੀ ਦਾ ਵੇਸਣ ਬਣਾਉਣ ਵਾਸਤੇ। ਇਹਦੇ ਵਿੱਚ ਸਮਾਨ ਕੀ ਕੀ ਪੈਂਦਾ ਵਾ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਕਿੰਨੀ ਕੁ ਮਿਹਨਤ ਲੱਗ ਜਾਂਦੀ ਹੈ ਤਿਆਰ ਕਰਨ ਵਿੱਚ? ਜੇਕਰ ਤੁਹਾਡੇ ਕੋਲ ਕਿਸੇ ਨੇ ਲੈਣੀ ਹੋਣ ਤੇ ਕਿਹੜੀ ਜਗ੍ਹਾ ਤੇ ਆ ਕੇ ਲੈ ਸਕਦਾ, ਤੇ ਇਹਦੇ ਵਿੱਚ ਕਿੰਨੀ ਕੁ ਮਿਹਨਤ ਲੱਗਦੀ ਤਿਆਰ ਕਰਨ 'ਚ?
ਇਹ ਵੀਰ ਜੀ ਮਿਹਨਤ ਜਿੱਦਾਂ ਮੈਂ ਸਟਾਰਟਿੰਗ ਦੱਸਿਆ, ਮਿਹਨਤ ਤਾਂ ਬਹੁਤ ਹੈ। ਦੇਖੋ ਅਗਰ ਕਿਸੇ ਨੇ ਘਰ ਵੀ ਬਣਾਉਣਾ ਤਾਂ ਮੈਂ ਇਹ ਨਹੀਂ ਗਾ ਵੀ ਨਹੀਂ ਨਹੀਂ ਯਾਰ, ਮੈਂ ਦੱਸ ਵੀ ਦੇਣਾ ਇੱਦਾਂ। ਤੁਸੀਂ ਅਲਸੀ ਬਾਜ਼ਾਰੋਂ ਸ਼ੁੱਧ ਆਪਣੀ ਅਲਸੀ ਲਓ, ਉਹਨੂੰ ਭਿਆਓ, ਚਾਹੇ ਉਹ 20 ਰੁਪਏ ਕਿਲੋ ਦੇ ਚਾਹੇ 10 ਰੁਪਏ ਕਿਲੋ ਦੇ ਭਿਆਈ ਲੈਂਦੇ ਆ, ਉੱਥੇ ਦੇ ਕੇ ਭਿਆਓ, ਭਿਆ ਕੇ ਤੁਸੀਂ ਚਣੇ ਪਾਉਣੇ ਚਣੇ ਪਾ ਲਓ, ਲਿਆ ਕੇ ਕੁਛ ਨਹੀਂ, ਸੌਖਾ ਹੀ ਕੰਮ ਹੈ ਇਹਨੂੰ ਬਣਾਉਣਾ। ਸਿਰਫ ਇਹ ਵੀ ਥੋੜ੍ਹਾ ਉਹ ਤਰ੍ਹਾਂ ਦੇ ਲੇਬਰ ਤੌਰ 'ਤੇ ਲਾਇਆ ਜਾਵੇ ਬੜਾ ਕੰਮ ਹੈ, ਪਰ ਜਿੱਦਾਂ ਲਾ ਲਓ ਲਿਆ ਕੇ ਇਹਨੂੰ ਕੜਾਹੀ 'ਚ ਭੁੰਨ ਲਓ, ਭੁੰਨ ਕੇ ਮੁੜ ਕੇ ਦੇਸੀ ਘਿਓ ਪਾਓ ਇਹਦੇ ਵਿੱਚ ਅਤੇ ਆਪਣਾ ਖਸਖਾਸ ਪਾ ਲਓ, ਫਿਰ ਡਰਾਈ ਫਰੂਟ ਜਿਹੜਾ ਤੁਸੀਂ ਪਾਉਣਾ ਆਪਣੇ ਕੀ ਇਹਨੂੰ ਹਾਂ ਉਹ ਜਿੰਨਾ,
ਮਤਲਬ ਕਹਿ ਸਕਦੇ ਜਿੰਨੇ ਕੁ ਮਗਜ ਪਾਉਣੇ ਹੋਣ, ਚਾਰੇ ਮਗਜ ਪਾਉਂਦੇ, ਜੋ ਜੋ ਜਿਹੜਾ ਤੁਸੀਂ ਮਟੀਰੀਅਲ ਪਾਉਣਾ ਵਾ, ਜਿੰਨੀ ਤੁਸੀਂ ਗਰਮ ਕਰਨੀ ਉਹ ਤੁਸੀਂ ਕਰ ਸਕਦੇ ਹੋ।
ਹਾਂਜੀ ਹਾਂਜੀ, ਸੁੰਡ ਪਾ ਲਓ, ਜਵੈਣ ਪਾ ਲਓ, ਆਪਣੇ ਕਾਜੂ ਪਾ ਲਓ, ਸੌਂਗੀ ਪਾ ਲਓ, ਜੋ ਤੁਹਾਡਾ ਮਨ ਕਰਦਾ ਡਰਾਈ ਫਰੂਟ। ਕਈ ਹੁੰਦਾ ਕੋਈ ਆਪਣਾ ਅਖਰੋਟ ਨਹੀਂ ਖਾਂਦਾ ਅਤੇ ਬਦਾਮ ਖਾਂਦਾ, ਕੋਈ ਬਦਾਮ ਨਹੀਂ ਖਾਂਦਾ ਅਖਰੋਟ ਖਾਂਦਾ, ਉਸ ਚੀਜ਼ ਨੂੰ ਜਿਹੜੀ ਵੀ ਤੁਸੀਂ ਆਪਣੇ ਘਰ 'ਚ ਪਾਉਣੀ ਪਾ ਕੇ ਬਣਾ ਸਕਦੇ।
ਮੈਨੂੰ ਦੱਸੋ ਵੀ ਤੁਸੀਂ ਇੰਨੀ ਸਿਆਲ 'ਚ ਖਲੋਤੇ ਹੋ, ਮੈਨੂੰ ਲੱਗਦਾ ਤੁਸੀਂ ਵੀ ਪਿੰਨੀਆਂ ਦੇ ਸ਼ੌਕੀਨ ਹੋ, ਪਿੰਨੀਆਂ ਖਾਂਦੇ ਹੋਣਗੇ, ਤਾਂ ਹੀ ਤੁਸੀਂ ਇੰਨੀ ਠੰਡ 'ਚ ਖਲੋਤੇ ਹੋ, ਨਹੀਂ ਤੇ ਕਿਸੇ ਕੋਈ ਠੰਡ 'ਚ ਖਲੋਤਾ ਤਾਂ ਖਲੋਤਾ ਨਹੀਂ ਜਾਂਦਾ। ਕੀ ਲੱਗਦਾ ਤੁਹਾਡੀ ਸਿਹਤ ਦਾ ਵੀ ਰਾਜ ਹੈ, ਤੁਹਾਡੀ ਠੰਡ ਦੂਰ ਕਰਨ ਦਾ ਰਾਜ ਵੀ ਇਹੋ ਹੀ ਆ?
ਮੈਂ 100% ਹੈ ਵੀਰ ਜੀ, ਮੈਂ ਨਾ ਵੀ ਤੁਸੀਂ ਖਾ ਕੇ ਦੇਖੋ ਇਹਨੂੰ ਕਰ ਮਹੀਨਾ, ਫਿਰ ਤੁਹਾਨੂੰ ਦੱਸੇਗਾ ਵਾਕਿਆ ਅਲਸੀ ਖਾਧੀ ਹੋਈ ਹੈ। ਡੇਲੀ ਖਾਓ, ਲੇਕਿਨ ਹੋਵੇ ਸ਼ੁੱਧ, ਇਹ ਨਾ ਵੀ ਰਿਫਾਈਂਡ 'ਚ ਬਣੀ ਹੋਵੇ, ਹੋਵੇ ਦੇਸੀ ਘਿਓ 'ਚ, ਅਤੇ ਗੁੜ ਪਾਓ ਇਹ 'ਚ, ਖੰਡ ਦਾ ਕੋਈ ਮਤਲਬ ਨਹੀਂ ਇਹ 'ਚ, ਅਤੇ ਬਹੁਤ ਵਧੀਆ ਚੀਜ਼ ਹੈ ਸਿਆਲ 'ਚ ਖਾਣ ਦੇ ਲਈ।
ਮੈਨੂੰ ਦੱਸੋ ਵੀ ਖਾਸ ਕਰਕੇ ਮੈਂ ਜਿਵੇਂ ਗੱਲ ਕੀਤੀ ਵੀ ਪੌਸ਼ ਏਰੀਆ ਵਾ, ਲੋਕ ਰਣਜੀਤ ਐਵਨਿਊ ਲੋਕ ਲੰਘਦੇ ਨੇ ਇੱਥੋਂ, ਕਿੰਨੇ ਕੁ ਲੋਕ ਇੱਥੋਂ ਲੈ ਕੇ ਜਾਂਦੇ ਆ ਸਮਾਨ? ਲੋਕ ਹਮੇਸ਼ਾ ਲੋਕਾਂ ਦੇ ਮਨਾਂ 'ਚ ਸਵਾਲ ਹੋਊਗਾ ਵੀ ਵੱਡੀਆਂ ਦੁਕਾਨਾਂ ਛੱਡ ਕੇ ਤੁਹਾਡੇ ਕੋਲ ਕਿਉਂ ਆਇਆ ਜਾਵੇ, ਇਹਦੇ ਵਿੱਚ ਕੀ ਡਿਫਰੈਂਸ ਕੀ ਹੈ? ਲੋਕਾਂ ਨੂੰ ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਲੋਕਾਂ ਦੇ ਬਹੁਤ ਮਨਾਂ ਸਵਾਲ ਆ। ਅਸੀਂ ਦੇਖਿਆ ਵੀ ਜਿਹੜਾ ਵੀ ਆਉਂਦਾ ਵਾ 20-20 ਲੱਖ ਦੀ ਗੱਡੀ 'ਚ ਆਉਂਦਾ, ਮੈਨੂੰ ਲੱਗਦਾ ਕੋਈ ਪੈਦਲ ਚੱਲ ਕੇ ਨਹੀਂ ਆਉਂਦਾ ਹੋਊਗਾ, ਤੇ ਲੋਕ ਉਤਰ ਕੇ ਆਉਂਦੇ ਵੀ ਹੋਣਗੇ ਤੁਹਾਡੇ ਕੋਲ ਵੀ ਸਰਦਾਰ ਜੀ ਤੁਹਾਡੀ ਤੇ ਉਹਨਾਂ ਮਠਾਈ 'ਚ ਕੀ ਫਰਕ ਕੀ ਇਹਨਾਂ 'ਚ ਹੈਗਾ?
ਐ ਵੀਰ ਜੀ ਦੇਖੋ, ਜਿਹਨੂੰ ਤੇ ਕਿਸੇ ਨੂੰ ਪਹਿਚਾਣ ਹੈਗੀ ਆ ਨਾ, ਜਿਹਨੂੰ ਕੁਆਲਿਟੀ ਦਾ ਪਤਾ, ਉਹ ਤਾਂ ਆਉਂਦਾ ਪੱਕਾ। ਹੁਣ ਮੇਰੇ ਗਾਹਕ ਜਿੰਨੇ ਕੁ ਲੱਗੇ, ਉਹ ਤਕਰੀਬਨ ਆ ਤੁਸੀਂ ਦੇਖਿਆ ਨਾ ਬੁਲਟ ਤੇ ਖੜੇ ਹੁਣੇ ਲੈ ਕੇ, ਜਿਹਨੂੰ ਕੁਆਲਿਟੀ ਦਾ ਪਤਾ ਉਹ ਤਾਂ ਕਹਿੰਦਾ ਵੀ ਕੋਈ ਗੱਲ ਨਹੀਂ ਯਾਰ, 10 ਰੁਪਏ ਮਹਿੰਗੀ ਹੋਵੇ ਤਾਂ ਲੈ ਲਓ। ਜਿਹਨੂੰ ਨਹੀਂ ਆਉਂਦਾ, ਯਾਰ ਦਫਾ ਕਰ ਪਰੇ, ਉੱਥੇ 400 ਨੂੰ ਅਲਸੀ ਵਿਕਣ ਡਈ ਹੈ, ਕਿਹੜੀ 550 ਨੂੰ ਦੇਣ ਡਿਆ। ਇਹ ਕਰਕੇ ਜਿਹਨੂੰ ਕੁਆਲਿਟੀ ਦਾ ਪਤਾ ਉਹ ਤਾਂ ਆਉਂਦਾ ਹੀ ਆਉਂਦਾ ਵੀਰ ਜੀ ਲੈਣ। ਹਾਂਜੀ ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਇਹ ਖਾਸ ਕਰਕੇ ਅਸੀਂ ਦੇਖਿਆ ਵੀ ਇੰਨੀ ਬਰਫੀ ਤੁਸੀਂ ਰੱਖੀ ਆ, ਬਰਫੀ ਦੇ ਵਿੱਚ ਜਦੋਂ ਦੋ ਰੰਗ ਅਸੀਂ ਦੇਖਿਆ, ਇੱਕ ਬਰਫੀ ਚਿੱਟੇ ਰੰਗ ਦੀ ਹੁੰਦੀ ਹੈ, ਇੱਕ ਬਰਫੀ ਹੁਣੇ ਅਸੀਂ ਦੇਖਿਆ ਦੂਸਰੇ ਰੰਗ ਦੀ ਹੈ। ਇਹਨਾਂ ਦੋਵਾਂ ਦਾ ਡਿਫਰੈਂਸ ਕੀ ਆ, ਫਰਕ ਕੀ ਆ? ਤੁਹਾਡੀ ਬਰਫੀ ਜਿਹੜੀ ਆ ਪੀਲੇ ਰੰਗ ਦੀ ਹੈ, ਖੋਇਆ ਸ਼ਾਇਦ ਮਾਰਿਆ, ਮੈਨੂੰ ਲੱਗਦਾ ਖੋਏ ਦੀ ਬਰਫੀ ਲੱਗਦੀ ਆ। ਇੱਕ ਬਰਫੀ ਚਿੱਟੇ ਰੰਗ ਦੀ ਆ, ਦੋਵਾਂ 'ਚ ਫਰਕ ਕੀ ਆ, ਅੰਤਰ ਕੀ ਦੋਵਾਂ 'ਚ?
ਵੀਰ ਜੀ ਮੇਨ ਫਰਕ ਤੇ ਇਹ ਵੀ ਇਹ ਸਲੋ ਫਲੇਮ ਤੇ ਕੱਢ ਕੱਢ ਕੇ ਦੁੱਧ ਉਹਦਾ ਖੋਆ ਬਣਿਆ ਹੋਇਆ। ਤੇ ਤੁਸੀਂ ਕਦੀ ਵੇਖਿਓ ਮਲਾਈ ਜਿਹੜੀ ਆ ਨਾ, ਜਦੋਂ ਸਲੋ ਫਲੇਮ ਤੇ ਕਦੇ ਦੁੱਧ ਰਹਿੰਦਾ ਤਾਂ ਵੇਖਿਆ ਬਰਾਊਨ ਹੋ ਜਾਂਦੀ ਆ। ਇਹ ਉਹ ਮਲਾਈ ਦਾ ਹੀ ਕਲਰ ਲਾ ਲਓ ਤੁਸੀਂ ਇਹਦੇ ਵਿੱਚ। ਤੇ ਜੋ ਚਿੱਟੇ ਵਾਲੀ ਤੁਸੀਂ ਦੇਖਿਆ ਨਾ ਕਿ ਉਹ ਵੀਡੀਓ ਬਣਾ ਰਹੇ ਤੇ ਚਿੱਟੇ ਤੇ, ਤੇ ਉਹ ਨਿਰਾ ਹੀ ਸਪਰੇਟਾ ਹੈ ਤੇ ਉਹਦੇ ਵਿੱਚ ਆ ਰਿਫਾਈਂਡ ਰਫੂੰਡ ਪਤਾ ਨਹੀਂ ਕੀ ਮਿਕਸ ਕਰਕੇ ਬੜਾ ਪਿੱਛੇ ਦੋ ਤਿੰਨ ਵਾਰ ਫੜੀ ਗਈ ਇੱਥੇ ਆਪਣਾ ਆ ਕੀ ਲੱਗੇ ਸੀ।
ਬੰਦੇ ਦੁਕਾਨਾਂ ਚਲੋ।
ਹਾਂਜੀ ਹਾਂਜੀ, ਉਹ ਦੋ ਤਿੰਨ ਵਾਰ ਫੜੀਆਂ ਗਈਆਂ ਤੇ ਉਹ ਡੁਪਲੀਕੇਟ ਹੈ ਜੀ। ਦੇਖੇ ਜਾ।
ਤੇ ਮੈਨੂੰ ਇਸ ਸਰਦਾਰ ਜੀ, ਆਉਂਦੀ ਕਿਹੜੀ ਜਗ੍ਹਾ ਤੋਂ ਆ, ਕਿੰਨੀ ਕੁ ਮਿਹਨਤ ਲੱਗਦੀ ਆ? ਅੰਮ੍ਰਿਤਸਰ ਸਾਹਿਬ ਕਿਹੜੀ ਜਗ੍ਹਾ ਤੋਂ ਆਉਂਦੇ ਹੋ ਤੁਸੀਂ ਤੇ ਕਿੰਨਾ ਰੋਜ਼ ਦਾ ਪੈਂਡਾ ਤੁਸੀਂ ਤੈਅ ਕਰਦੇ ਹੋ?
ਮੈਂ ਵੀ ਜੀ ਡੇਲੀ ਇੱਥੋਂ ਤਕਰੀਬਨ ਮੈਨੂੰ 26 ਕਿਲੋਮੀਟਰ ਪੈਂਦਾ, ਇੱਥੋਂ ਅਜਨਾਲੇ 'ਚ ਪੈਂਦਾ ਸਾਡਾ ਪਿੰਡ ਕਿਆਮਪੁਰ, ਉੱਥੋਂ ਮੈਂ ਡੇਲੀ ਲੈ ਕੇ ਆਉਣਾ।
ਦਿੱਲੀ ਲੈ ਕੇ ਆਉਂਦੇ ਹੋ।
ਹਾਂਜੀ ਹਾਂਜੀ।
ਕੀ ਲੱਗਦਾ ਵੀ ਜਿੰਨਾ ਤੁਸੀਂ ਸਫ਼ਰ ਤੈਅ ਕਰਦੇ ਹੋ, 26 ਕਿਲੋਮੀਟਰ ਉਹ 26 ਜਾਂ ਕਰਦੇ ਹੋ, ਅੰਮ੍ਰਿਤਸਰ ਸਾਹਿਬ ਦੇ ਲੋਕ ਕਿੰਨਾ ਕੁ ਪਿਆਰ ਕਰਦੇ ਨੇ ਤੁਹਾਡੇ ਹੱਥ ਦੀਆਂ ਬਣਾਈਆਂ ਹੋਈਆਂ ਮਠਾਈਆਂ ਜਾਂ ਜਿਹੜੇ ਤੁਸੀਂ ਤਿਆਰ ਕਰਦੇ ਹੋ, ਲੋਕ ਪਿਆਰ ਕਰਦੇ ਨੇ ਚੀਜ਼ ਨੂੰ?
ਹਾਂ ਜ਼ਰੂਰ ਜ਼ਰੂਰ ਜੀ। ਵੀ ਜੀ ਕਈ ਵਾਰ ਹੁਣ ਇੱਥੇ ਆਖਣਗੇ ਵੀ ਮਤਲਬ ਕੁਆਲਿਟੀ 'ਚ ਨਾ ਕੁਛ ਕਰਿਓ, ਲੇਕਿਨ ਰੇਟ ਭਾਵੇਂ ਬਿਨਾਂ ਸ਼ੱਕ ਦੀ 150 ਵਧਾ ਦਿਓ, ਪਰ ਚਲੋ ਸਾਡਾ ਇਹਦੇ 'ਚ 2 ਰੁਪਈਏ ਬਚ ਰਹੇ ਤੇ ਆਪਾਂ ਇਸੇ ਰੇਟ 'ਤੇ ਜਿਹੜੇ ਅਜੇ ਤਾਂ ਪ੍ਰੋਵਾਈਡ ਕਰਾ ਰਹੇ ਇੰਨੇ ਨੂੰ 500 ਨੂੰ। ਹਾਂ, ਦੁੱਧ ਦੇ ਰੇਟ ਵਧਣਗੇ ਜਾਂ ਕੋਈ ਚੀਜ਼ ਉਹ ਫਿਰ ਇਹਦੇ ਰੇਟ ਵਧਾਵਾਂਗੇ। ਤੇ ਵਧੀਆ ਚੱਲੀ ਜਾ ਰਿਹਾ, ਮੈਂ ਨਹੀਂ ਕਹਿੰਦਾ ਵੀ ਨਹੀਂ ਨਹੀਂ ਕੋਈ ਆਉਂਦਾ ਨਹੀਂ, ਵਧੀਆ ਵਿਕ ਰਹੀ ਹੈ ਜੀ।
ਕਿੰਨੀ ਕੁ ਮਿਹਨਤ ਲੱਗਦੀ ਹੈ? ਸਵੇਰੇ ਕਿੰਨੇ ਵਜੇ ਉੱਠ ਦਿੰਦੇ ਹੋ? ਇਕੱਲੇ ਕੰਮ ਕਰਦੇ ਹੋ ਕਿ ਨਾਲ ਪਰਿਵਾਰਕ ਮੈਂਬਰ ਵੀ ਤੁਹਾਡੇ ਜਿਹੜਾ ਸਾਥ ਦਿੰਦੇ ਨੇ ਤੁਹਾਡੀ ਇਸ ਕੰਮ ਕਾਰ ਵਿੱਚ?
ਨਹੀਂ ਵੀਰ ਜੀ, ਵਾਈਫ ਬੱਚੇ ਅਸੀਂ ਟੋਟਲ ਮਿਲ ਕੇ ਕੰਮ ਕਰਦੇ ਹਾਂ, ਇਕੱਲੇ ਦੇ ਵੱਸ ਦੀ ਗੱਲ ਨਹੀਂ ਗੀ ਇਹ, ਇਕੱਲੇ ਦੇ ਵੱਸ ਦੀ ਗੱਲ ਨਹੀਂ। ਟੋਟਲ ਅਸੀਂ ਤਿੰਨ ਚਾਰ ਜੀ ਮਿਲ ਕੇ ਸਵੇਰੇ ਕਈ ਵਾਰ ਮਤਲਬ ਜ਼ਿਆਦਾ ਕੰਮ 3 ਵਜੇ ਉੱਠ ਪਈਦਾ, ਨਹੀਂ ਤਾਂ ਉਹੀ ਪਰ 4 4:30 ਉੱਠ ਕੇ ਤਾਂ ਲੱਗੀਦਾ ਡੇਲੀ ਇਸ ਕੰਮ ਨੂੰ।
ਠੀਕ ਹੈ। ਤੇ ਮੈਨੂੰ ਇਸ ਤੋਂ ਵੀ ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਜੇਕਰ ਕਿਸੇ ਨੇ ਠੰਡ ਤੋਂ ਬਚਣਾ ਹੋਵੇ, ਜਿਹਨੇ ਪੰਜਾਬ ਦੀ ਗੱਲ ਕਰੀਏ ਵੀ ਸਿਆਲ ਤੋਂ ਬਚਣਾ ਹੋਵੇ, ਕਹਿੰਦੇ ਸਿਆਲ ਦਾ ਖਾਧਾ ਗਰਮੀ ਪਾ ਲੱਗਦਾ, ਤੇ ਜੇਕਰ ਖੁਰਾਕ ਚੰਗੀ ਖਾਣੀ ਹੋਵੇ ਤੇ ਕਿੱਥੋਂ ਖਾਧੀ ਜਾਣ, ਕਿਸ ਤਰ੍ਹਾਂ ਬਣਾਈ ਜਾਵੇ, ਜਾਂ ਕਿੱਥੋਂ ਜੇਕਰ ਕਿਸੇ ਤੁਹਾਡੇ ਕੋਲ ਲੈਣਾ ਹੋਵੇ ਤੇ ਕਿਹੜੀ ਜਗ੍ਹਾ ਤੁਹਾਡੇ ਕੋਲ ਆ ਕੇ ਲੈ ਕੇ ਜਾਣ?
ਹਾਂਜੀ
ਆਪਣਾ ਐਡਰੈਸ ਤੇ ਮੋਬਾਈਲ ਨੰਬਰ ਜ਼ਰੂਰ ਸਾਂਝਾ ਕਰ ਦਿਓ।
ਵੀਰ ਜੀ ਵੇਖੋ, ਬਣਾਉਣ ਦਾ ਤਾਂ ਮੈਂ ਪਹਿਲਾਂ ਦੱਸ ਦਿੱਤਾ ਵੀ ਜੇ ਤਾਂ ਅਲਸੀ ਕਿਸੇ ਨੇ ਜਿਸ ਤਰ੍ਹਾਂ ਬਣਾਉਣੀ ਹੈ ਕੋਈ ਨਾਰਮਲ, ਕੋਈ ਏਡੀ ਗੱਲ ਨਹੀਂ, ਨਹੀਂ ਤੇ ਮੈਨੂੰ ਫੋਨ 'ਤੇ ਪੁੱਛ ਲਵੇ, ਮੈਂ ਦੱਸ ਦੂੰਗਾ, ਕੋਈ ਇਹੋ ਜਿਹੀ ਗੱਲ ਨਹੀਂ। ਨੰਬਰ ਮੇਰਾ ਹੈਗਾ ਵੀਰ ਜੀ 95866 96615, ਇਹ ਮੇਰਾ ਨੰਬਰ ਹੈ।
ਕੀ ਪਤਾ?
ਪਤਾ ਵੀਰ ਜੀ ਆ Amritsar, Ranjit Avenue, near Dussehra ground.
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਸਰਦਾਰ ਜੀ ਨੇ ਆਪਣਾ ਪਤਾ ਵੀ ਦੱਸ ਦਿੱਤਾ ਵਾ, ਆਪਣਾ ਮੋਬਾਈਲ ਨੰਬਰ ਵੀ ਸਾਂਝਾ ਕਰਤਾ ਵਾ। ਹੁਣ ਜੇਕਰ ਕਿਸੇ ਨੇ ਆ ਕੇ ਇਹਨਾਂ ਕੋਲ ਸ਼ੁੱਧ ਘਰ ਦੀ ਬਣੀ ਹੋਈ ਮਠਿਆਈ ਕਿਸੇ ਨੇ ਸਾਂਝੀ ਕਰਨੀ ਹੈ, ਕਿਸੇ ਨੇ ਲੈਣੀ ਹੋਵੇ ਤਾਂ ਜ਼ਰੂਰ ਲੈ ਕੇ ਜਾਇਓ, ਕਿਉਂਕਿ ਸਿਹਤ ਨਾਲੋਂ ਚੰਗਾ ਕੋਈ ਨਹੀਂ ਆ। ਅਸੀਂ ਦੇਖਦੇ ਹਾਂ ਵੱਡੀਆਂ ਵੱਡੀਆਂ ਦੁਕਾਨਾਂ ਤੇ ਅਸੀਂ ਖਾਣ ਵਾਸਤੇ ਮਠਿਆਈ ਜਾਂਦੇ ਨੇ, ਪਰ ਹਮੇਸ਼ਾ ਕਹਾਵਤ ਬਣੀ ਆ ਵੀ ਵੱਡੀ ਦੁਕਾਨ ਫੀਕਾ ਪਕਵਾਨ, ਉਹ ਗੱਲ ਸਾਂਝੀ ਸੰਬੰਧੀ ਆ। ਇਸ ਕੇ ਦੁਕਾਨ ਤੇ ਨਾ ਜਾਇਓ ਵੀ ਛੋਟਾ ਸੈਟਅਪ ਲਾਇਆ ਵਾ, ਪਰ ਇਹ ਸ਼ੁੱਧ ਮਿਲਦੀ ਏ, ਸਾਫ਼ ਸੁਥਰੀ ਮਿਲਦੀ ਆ। ਤੁਹਾਡੀ ਸਿਹਤ ਨਾਲੋਂ ਚੰਗਾ ਕੁਛ ਨਹੀਂ ਆ। ਅਸੀਂ ਆਪਣੀ ਬਿਮਾਰੀਆਂ ਤੇ ਇਲਾਜ ਵਾਸਤੇ ਇੰਨੇ ਪੈਸੇ ਲਾ ਦਿੰਦੇ ਆ, ਪਰ ਅਸੀਂ ਖਾਣ ਪੀਣ ਵਾਸਤੇ ਵੀ ਭਾਈ ਪੈਸੇ ਲਾਇਆ ਕਰੋ, ਕਿਉਂਕਿ ਤੁਹਾਡਾ ਸਰੀਰ ਆ, ਇਹਨੂੰ ਜੋ ਚੰਗੀ ਚੀਜ਼ ਪਾਓਗੇ ਤੁਹਾਡਾ ਸਰੀਰ ਵਧਦਾ ਫੁੱਲਦਾ ਜਾਊਗਾ। ਗੰਦੀਆਂ ਚੀਜ਼ਾਂ, ਮਾੜੀ ਚੀਜ਼ਾਂ ਪਾਉਂਦੇ ਜਾਓਗੇ, ਤੁਹਾਡਾ ਸਰੀਰ ਖਰਾਬ ਹੁੰਦਾ ਜਾਊਗਾ। ਇਸ ਕਰਕੇ ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੇ ਖਾਸ ਕਰਕੇ ਜੇਕਰ ਕਿਸੇ ਨੇ ਸਰਦੀਆਂ ਦੀ ਸੁਗਾਤ ਕਹਿ ਲਈਏ ਜਿਹੜੀ ਸੀ ਅਲਸੀ ਦੀ ਪਿੰਨੀ, ਅਲਸੀ ਦੀ ਪਿੰਨੀ ਮੈਂ ਬਾਰ-ਬਾਰ ਕਹਿ ਰਿਹਾ ਵੀ ਅਲਸੀ ਦੀ ਪਿੰਨੀ ਜੇਕਰ ਕਿਸੇ ਨੇ ਖਾਣੀ ਜਾਂ ਬਣਾਉਣੀ ਹੋਵੇ, ਸਰਦਾਰ ਜੀ ਨੇ ਰੈਸਪੀ ਵੀ ਦੱਸ ਦਿੱਤੀ ਆ। ਅਤੇ ਅਲਸੀ ਦੀ ਪਿੰਨੀ ਤੁਹਾਡੀ ਤੁਸੀਂ ਖਾਓਗੇ ਤੇ ਮੈਨੂੰ ਲੱਗਦਾ ਤੁਹਾਨੂੰ ਪੂਰੇ ਸਿਆਲ ਠੰਡ ਦੀ ਲੜਨ ਦੀ ਤੁਹਾਨੂੰ ਠੰਡ ਨਹੀਂ ਲੱਗੇਗੀ। ਜਿੱਥੇ ਮਰਜ਼ੀ ਤੁਸੀਂ ਜਾ ਸਕਦੇ ਹੋ, ਜਿੱਥੇ ਮਰਜ਼ੀ ਜਾ ਕੇ ਘੁੰਮ ਫਿਰ ਸਕਦੇ ਹੋ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਹੈ ਵੀ ਠੰਡ ਤੋਂ ਬਚਣ ਵਾਸਤੇ ਅਲਸੀ ਦੀ ਪਿੰਨੀ, ਸਰਦਾਰ ਜੀ ਨੇ ਆਪਣਾ ਪਤਾ ਵੀ ਦੱਸ ਦਿੱਤਾ, ਆਪਣਾ ਮੋਬਾਈਲ ਨੰਬਰ ਵੀ ਸਾਂਝਾ ਕਰਤਾ। ਜੇਕਰ ਕਿਸੇ ਨੇ ਅਲਸੀ ਦੀ ਪਿੰਨੀ ਇੱਥੋਂ ਲੈ ਕੇ ਜਾਣੀ ਆ, ਇਹਨਾਂ ਨਾਲ ਰਾਬਤਾ ਵੀ ਕਰ ਸਕਦਾ। ਤੇ ਜੇਕਰ ਕਿਸੇ ਨੇ ਅਲਸੀ ਦੀ ਪਿੰਨੀ ਘਰੇ ਬਣਾਉਣੀ ਆ, ਤਾਂ ਵੀ ਇਹਨਾਂ ਨੇ ਫੋਨ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਤੁਹਾਨੂੰ ਪੂਰੀ ਰੈਸਪੀ ਦੱਸਣਗੇ। ਸਰਦਾਰ ਜੀ ਅੰਮ੍ਰਿਤਸਰ ਤੋਂ 26 ਕਿਲੋਮੀਟਰ ਦੂਰ ਪਿੰਡ ਤੋਂ ਆਉਂਦੇ ਨੇ ਅਤੇ ਪੂਰੀ ਮਿਹਨਤ ਦੇ ਨਾਲ ਜਿਹੜੇ ਕੰਮ ਕਰਦੇ ਨੇ। ਤੁਸੀਂ ਦੇਖਿਆ, ਪੰਜਾਬੀ ਹਮੇਸ਼ਾ ਕਦੀ ਮਿਹਨਤ ਕਰਨ ਤੋਂ ਡਰਦੇ ਨਹੀਂ ਹੈ, ਚਾਹੇ ਧੁੱਪ ਹੋਵੇ, ਚਾਹੇ ਗਰਮੀ ਹੋਵੇ, ਚਾਹੇ ਸਰਦੀ ਹੋਵੇ, ਸਰਦਾਰ ਜੀ ਡਟੇ ਨੇ ਅਤੇ ਲੋਕ ਪਿਆਰ ਵੀ ਬੜਾ ਕਰਦੇ ਨੇ ਅੰਮ੍ਰਿਤਸਰ ਸਾਹਿਬ ਦੇ ਲੋਕ। ਸਾਡੀ ਦਰਸ਼ਕਾਂ ਨੂੰ ਅਪੀਲ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜੇਕਰ ਪੰਜਾਬੀ ਤੇ ਪੰਜਾਬੀ ਨੂੰ ਪਿਆਰ ਕਰਦੇ ਨੇ।